ਦੇਖ ਲਓ ਲੋਕੋ ਵੀ ਕਿੱਡਾ ਕਲਯੁੱਗ ਆ ਗਿਆ ਯਾਰ। ਜਿਹੜੀ ਮਾਂ ਸੀ ਉਹ ਵੀ ਚਿੱਟਾ ਲਾਉਂਦੀ ਸੀਗੀ ਤੇ ਜਿਹੜਾ ਪਿਓ ਸੀਗਾ ਉਹ ਵੀ ਚਿੱਟਾ ਲਾਉਂਦਾ ਸੀਗਾ। ਛੋਟਾ ਜਿਹਾ ਜਵਾਕ ਸੀਗਾ, ਸਾਲ ਡੇਢ ਸਾਲ ਦਾ। ਮਾਂ ਕਹਿੰਦੀ ਵੀ ਮੇਥੋਂ ਨਹੀਂ ਸਾਂਭਿਆ ਜਾਂਦਾ, ਪਿਓ ਕਹਿੰਦਾ ਮੈਥੋਂ ਨਹੀਂ ਸਾਂਭਿਆ ਜਾਂਦਾ, ਕਿਉਂਕਿ ਦੋਨੇ ਚਿੱਟਾ ਲਾਉਂਦੇ ਸੀ, ਦੋਨੇ ਡੱਕ ਕੇ ਪਏ ਰਹਿੰਦੇ ਸੀਗੇ। ਫੇਰ ਦੋਨਾਂ ਜੀਆਂ ਨੇ ਆਪਦੇ ਨਸ਼ੇ ਦੀ ਪੂਰਤੀ ਕਰਨ ਲਈ, ਆਪਦਾ ਚਿੱਟਾ ਪੂਰਾ ਕਰਨ ਲਈ ਆਪਦਾ ਢਿੱਡੋਂ ਜੰਮਿਆ ਪੁੱਤ 1,80,000 ਦਾ ਵੇਚਤਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਮਾਨਸਾ ਸਾਈਡ ਤੇ ਕੋਈ ਪਿੰਡ ਆ, ਉਸ ਪਿੰਡ ਦੀ ਕਹਾਣੀ ਆ। ਤੇ ਆਹ ਕਲਯੁਗੀ ਮਾਂ ਪਿਓ ਦੀ ਬਈ ਮਾੜੀ ਜੀ ਫੋਟੋ ਦੇਖ ਲਓ ਤੇ ਇਹਨਾਂ ਦੀ ਕਰਤੂਤ ਸੁਣ ਕੇ ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਣੀ ਆ ਵੀ ਹਾਏ ਓ ਰੱਬਾ, ਐਡਾ ਕਹਿਰ। ਜਿਹੜੀ ਆਹ ਕੁੜੀ ਆ, ਇਹਨੇ ਇਸ ਮੁੰਡੇ ਨਾਲ ਲਵ ਮੈਰਿਜ ਕਰਵਾਈ ਆ। ਕੁੜੀ ਨੂੰ ਇਹ ਮੁੰਡਾ ਇੰਸਟਾਗ੍ਰਾਮ ਦੇ ਉੱਪਰ ਮਿਲਿਆ ਸੀਗਾ। ਚਲੋ ਜੀ, ਫਿਰ ਦੋਨੇ ਜਣੇ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਗਏ ਤੇ ਫਿਰ ਦੋਨਾਂ ਨੇ ਕਰਾ ਲਿਆ ਵਿਆਹ। ਤੁਹਾਨੂੰ ਕੁੜੀ ਬਾਰੇ ਮਾੜਾ ਜਿਹਾ ਮੋਟਾ-ਮੋਟਾ ਦੱਸ ਦਿੰਨਾ। ਜਿਹੜੀ ਇਹ ਕੁੜੀ ਸੀ, ਇਹ 10th class ਤੱਕ ਪੜ੍ਹੀ ਹੋਈ ਆ, ਯਾਨੀ ਕਿ 10ਵੀਂ ਕੀਤੀ ਆ ਕੁੜੀ ਨੇ, ਤੇ ਇਹ ਭਲਵਾਨੀ ਕਰਦੀ ਹੁੰਦੀ ਸੀ ਤੇ ਸਟੇਟ ਲੈਵਲ ਤੱਕ ਇਸ ਕੁੜੀ ਨੇ ਭਲਵਾਨੀ ਦੀ ਗੇਮ ਕੀਤੀ ਹੋਈ ਆ। ਚਲੋ ਜੀ, ਉਸ ਤੋਂ ਬਾਅਦ ਇਸ ਕੁੜੀ ਦੀ ਮਾੜੀ ਕਿਸਮਤ, ਇੰਸਟਾਗ੍ਰਾਮ ਦੇ ਉੱਪਰ ਪਿਆਰ ਹੋਇਆ ਤੇ ਪੱਲੇ ਪੈ ਗਿਆ ਨਸ਼ੇੜੀ। ਜਿਹੜਾ ਮੁੰਡਾ ਸੀਗਾ, ਇਹ ਪਹਿਲਾਂ ਹੀ ਚਿੱਟਾ ਲਾਉਂਦਾ ਸੀਗਾ। ਚਲੋ ਜੀ, ਹੁਣ ਮੁੰਡੇ ਨੂੰ ਐ ਸੀਗਾ ਵੀ ਮੈਂ ਲਵ ਮੈਰਿਜ ਕਰਾ ਲਈ ਆ, ਹੁਣ ਕੁੜੀ ਨੂੰ ਮੇਰੀਆਂ ਕਰਤੂਤਾਂ ਦਾ ਪਤਾ ਲੱਗੂਗਾ ਕਿ ਮੈਂ ਨਸ਼ੇੜੀ ਆ। ਮੁੰਡੇ ਨੇ ਹੌਲੀ-ਹੌਲੀ ਕੁੜੀ ਨੂੰ ਚੋਗਾ ਪਾਉਣਾ ਸ਼ੁਰੂ ਕੀਤਾ ਤੇ ਕੁੜੀ ਨੂੰ ਹੌਲੀ-ਹੌਲੀ ਚਿੱਟੇ ਦੀ ਚਾਟ ਤੇ ਲਾ ਲਿਆ। ਹੁਣ ਤੁਹਾਨੂੰ ਪਤਾ ਵੀ ਜਦੋਂ ਲਵ ਮੈਰਿਜ ਹੋਈ ਹੋਵੇ ਨਾ, ਉਦੋਂ ਫਿਰ ਦੋਨਾਂ ਜੀਆਂ 'ਚ ਚੋਚਲੇ ਮੋਚਲੇ ਬਾਹਲੇ ਚੱਲਦੇ ਹੁੰਦੇ ਆ। ਹੁਣ ਕਿਤੇ ਨਾ ਕਿਤੇ ਕੁੜੀ ਦੇ ਸਿਰ ਤੇ ਵੀ ਭੂਤ ਸਵਾਰ ਸੀ ਇਸ਼ਕ ਦਾ, ਨਵਾਂ-ਨਵਾਂ ਵਿਆਹ ਹੋਇਆ ਸੀਗਾ। ਚਲੋ ਜੀ, ਮੁੰਡੇ ਨੇ ਮਾੜਾ-ਮਾੜਾ ਚਿੱਟਾ ਲਵਾਉਣਾ ਸ਼ੁਰੂ ਕੀਤਾ ਵੀ ਰਾਤ ਨੂੰ ਇੰਜੋਏ ਵਧੀਆ ਹੋਊਗਾ, ਜੇ ਵਧੀਆ ਹੋਊਗਾ, ਉਹ ਵਧੀਆ ਹੋਊਗਾ। ਦੋਨਾਂ ਜੀਆਂ ਨੇ ਇੰਜੋਏ ਕਰਨ ਦੇ ਚੱਕਰ ਦੇ ਵਿੱਚ ਵਿੱਚ ਚਿੱਟੇ ਦੀ ਡੋਜ਼ ਵਧਾਉਣੀ ਸ਼ੁਰੂ ਕਰਤੀ। ਮੁੰਡਾ ਤਾਂ ਪਹਿਲਾਂ ਹੀ ਪੱਕਾ ਸੀ, ਚਲੋ ਜੀ, ਘਰ ਵਾਲੀ ਵੀ ਪੱਕੀ ਲੱਗ ਗਈ। ਹੁਣ ਇਹ ਦੋਨੇ ਜੀ ਚਿੱਟਾ ਲਾ ਲਿਆ ਕਰਨ, ਰਾਤ ਨੂੰ ਇੰਜੋਏ ਕਰ ਲਿਆ ਕਰਨ, ਦਿਨੇ ਚਿੱਟਾ ਲਾ ਲਿਆ ਕਰਨ, ਦੋਨੇ ਪੱਕੇ ਹੋ ਗਏ। ਫਿਰ ਇਹਨਾਂ ਦੇ ਘਰੇ ਇੱਕ ਪੁੱਤ ਜਨਮ ਲੈਂਦਾ। ਹੁਣ ਪਿਓ ਵੀ ਚਿੱਟੇ ਦਾ ਆਦੀ, ਮਾਂ ਵੀ ਚਿੱਟੇ ਦੀ ਆਦੀ। ਹੁਣ ਪੁੱਤ ਸਾਂਭਣਾ ਕਿਹਨੇ ਸੀ? ਚਲੋ ਜੀ, ਇਹਨਾਂ ਨੇ ਕੋਈ 6 ਮਹੀਨੇ ਸਾਲ ਉਹ ਪੁੱਤ ਨੂੰ ਸਾਂਭਿਆ। ਸਾਂਭਣਾ ਕੀ ਸੀ, ਰੁਲ ਖੁਲ ਕੇ ਪਲਦਾ ਰਿਹਾ। ਮਾਂ ਨੇ ਚਿੱਟਾ ਲਾ ਕੇ ਪਈ ਰਿਹਾ ਕਰਨਾ, ਜਦੋਂ ਕਦੇ ਜਾਗ ਆਇਆ ਕਰਨੀ, ਉਹਨੂੰ ਭੋਰਾ ਦੁੱਧ ਪਿਆ ਦਿਆ ਕਰਨਾ, ਨਹੀਂ ਤੇ ਉਹਨੂੰ ਝੱਲੀ ਸਿੱਟ ਛੱਡਿਆ ਕਰਨਾ ਵਿਚਾਰੇ ਨੂੰ, ਵਿੱਚ ਹੀ ਉਹਨੇ ਪੌਟੀ ਕਰ ਲਿਆ ਕਰਨੀ, ਵਿੱਚ ਹੀ ਪਿਸ਼ਾਬ ਕਰਦੇ ਰਿਹਾ ਕਰਨਾ। ਮਾਂ ਨੇ ਚਿੱਟਾ ਲਾ ਕੇ ਪਈ ਰਿਹਾ ਕਰਨਾ, ਪਿਓ ਨੇ ਵੀ ਪਏ ਰਿਹਾ ਕਰਨਾ। ਫਿਰ ਹੁਣ ਪਿੰਡ ਦੇ ਵਿੱਚ ਜਦੋਂ ਦੇਖਿਆ ਵੀ ਸਾਡੀ ਬਦਨਾਮੀ ਬਾਹਲੀ ਹੋਣ ਲੱਗ ਗਈ, ਫਿਰ ਇਹ ਦੋਨੇ ਜਣੇ ਰਤੀਏ ਚਲੇ ਜਾਂਦੇ ਆ, ਰਤੀਏ ਜਾ ਕੇ ਰਹਿਣ ਲੱਗ ਜਾਂਦੇ ਆ। ਉੱਥੇ ਕਿਰਾਏ ਕਰੂਏ ਤੇ ਕੋਈ ਲੈ ਲਿਆ ਹੋਊ ਛੋਟਾ ਮੋਟਾ ਮਕਾਨ, ਉੱਥੇ ਵੀ ਮਾੜਾ ਮੋਟਾ ਇਹਨਾਂ ਨੇ ਕੰਮਕਾਰ ਕਰ ਛੱਡਿਆ ਕਰਨਾ ਜਾਂ ਮੰਗ ਤੰਗ ਲਿਆ ਕਰਨੇ ਪੈਸੇ, ਝੂਠ ਸੱਚ ਮਾਰ ਕੇ ਦੋਨਾਂ ਜੀਆਂ ਨੇ ਚਿੱਟੇ ਨਾਲ ਡੱਕ ਕੇ ਪਿਆ ਰਿਹਾ ਕਰਨਾ। ਫਿਰ ਜਿਹੜਾ ਇਹ ਮੁੰਡਾ ਸੀ, ਇਹਨੇ ਆਪਣੀ ਘਰਵਾਲੀ ਨੂੰ ਕਿਹਾ ਕਿ ਆਪਾਂ ਐਂ ਕਰੀਏ, ਆਪਾਂ ਆਪਦਾ ਮੁੰਡਾ ਵੇਚ ਦਿੰਨੇ ਆ। ਆਪਾਂ ਮੁੰਡਾ ਵੇਚ ਕੇ ਆਪਦੇ ਨਸ਼ੇ ਦੀ ਪੂਰਤੀ ਕਰ ਲਾਂਗੇ, ਕਿਉਂਕਿ ਆਪਣੇ ਕੋਲ ਪੈਸਾ ਧੇਲਾ ਹੈ ਨਹੀਂ, ਜੇ ਆਪਾਂ ਨੂੰ ਚਿੱਟਾ ਨਾ ਮਿਲਿਆ ਆਪਾਂ ਮਰ ਜਾਂਗੇ, ਆਪਣੇ ਤੋਂ ਤੋੜ ਨਹੀਂ ਝੱਲੀ ਜਾਣੀ। ਉੱਥੇ ਇਹਨਾਂ ਦਾ ਮੁੰਡਾ 5 ਲੱਖ ਦਾ ਵਿਕਦਾ ਸੀਗਾ, ਪਰ ਉੱਥੇ ਇਸ ਮੁੰਡੇ ਦੀ ਘਰ ਵਾਲੀ ਸਟੈਂਡ ਲੈ ਜਾਂਦੀ, ਉਹ ਕਹਿੰਦੀ ਮੈਂ ਆਪਦਾ ਪੁੱਤ ਨਹੀਂ ਵੇਚਣਾ, ਜੋ ਮਰਜ਼ੀ ਹੋ ਜੇ। ਕਿਤੇ ਨਾ ਕਿਤੇ ਜ਼ਮੀਰ ਨੇ ਅੰਦਰੋਂ ਮਾੜਾ ਜਿਹਾ ਹੁਲਾਰਾ ਮਾਰਿਆ ਹੋਊਗਾ ਕਿ ਕਮਲਗੀ ਆਹ ਕੀ ਕਰਦੀ ਫਿਰਦੀ ਐ। ਫਿਰ ਜਿਹੜੀ ਘਰ ਵਾਲੀ ਸੀ ਉਹਨੇ ਚਿੱਟਾ ਛੱਡਣਾ ਵੀ ਚਾਹਿਆ, ਪਰ ਉਹ ਚਿੱਟਾ ਛੱਡ ਨਹੀਂ ਸਕੀ। ਚਿੱਟਾ ਕਿਵੇਂ ਛੱਡ ਜਾਂਦੀ? ਕਿਉਂਕਿ ਜਦੋਂ ਘਰ ਵਾਲਾ ਚਿੱਟਾ ਲਾਉਂਦਾ ਸੀ ਕੋਲ ਬਹਿ ਕੇ, ਤੇ ਉਹਦਾ ਵੀ ਹੁਣ ਜੀ ਕਰਦਾ ਸੀ, ਕਿਉਂਕਿ ਉਹ ਵੀ ਪੱਕੀ ਹੋ ਚੁੱਕੀ ਸੀ, ਨਾ ਕੋਈ ਸਮਝਾਉਣ ਵਾਲਾ, ਨਾ ਕੋਈ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਲਾ। ਜਦੋਂ ਬੰਦੇ ਦੇ ਕੋਲ ਹੀ 24 ਘੰਟੇ ਨਸ਼ੇੜੀ ਪਿਆ ਰਵੇ ਤੇ ਫਿਰ ਬੰਦਾ ਨਸ਼ਾ ਕਿਵੇਂ ਛੱਡ ਸਕਦਾ? ਚਲੋ ਜੀ, ਉੱਥੋਂ ਫਿਰ ਇਹ ਪਿੰਡ ਵਾਪਸ ਆ ਜਾਂਦੇ ਆ। ਪਿੰਡ ਵਾਪਸ ਆ ਕੇ ਹੁਣ ਦੋਨੇ ਜਣੇ ਚਿੱਟੇ ਨਾਲ ਰੱਜ ਕੇ ਪਏ ਰਿਹਾ ਕਰਨ। ਹੁਣ ਸਹੁਰੇ ਨੇ ਵੇਖਿਆ ਕੁੜੀ ਦੇ ਨੇ ਵੀ ਇਹ ਤਾਂ ਹੁਣ ਚਿੱਟਾ ਲਾਉਂਦੇ ਆ ਦਿਨ ਰਾਤ, ਕੋਈ ਇਹਨਾਂ ਕੋਲੇ ਪੈਸਾ ਧੇਲਾ ਨਹੀਂ, ਕੋਈ ਕੱਪੜੇ ਲਿਆਉਣ ਜੋਗੇ ਪੈਸੇ ਨਹੀਂ, ਕੋਈ ਰੋਟੀ ਜੋਗੇ ਪੈਸੇ ਨਹੀਂ, ਮੰਗ ਤੰਗ ਕੇ ਰੋਟੀ ਖਾ ਛੱਡਦੇ ਆ, ਵੀ ਇਹਨਾਂ ਨੇ ਜਵਾਕ ਮਾਰ ਦੇਣਾ, ਕਿਉਂਕਿ ਜਵਾਕ ਕਦੇ ਭੁੱਖਾ, ਕਦੇ ਤਿਹਾਇਆ, ਕਦੇ ਲੈਟਰੀਨ ਨਾਲ ਲਿਬੜਿਆ ਪਿਆ ਰਿਹਾ ਕਰੇ, ਉਹੀ ਜਵਾਕ ਦੇ ਮੁਸ਼ਕੇ ਕੱਪੜੇ ਗਲ ਪਏ ਰਿਹਾ ਕਰਨ, ਕਿਉਂਕਿ 2-4, 4 ਦਿਨਾਂ ਬਾਅਦ ਜਵਾਕ ਨੂੰ ਨਵਾਇਆ ਕਰੇ, ਨਾ ਆਪ ਨਹਾਇਆ ਕਰੇ, ਨਾ ਜਵਾਕ ਨੂੰ ਨਵਾਇਆ ਕਰੇ। ਸਹੁਰੇ ਨੇ ਕਿਹਾ ਵੀ ਤੁਸੀਂ ਤਾਂ ਚਿੱਟਾ ਲਾ ਲਾ ਕੇ ਮਰਨਾ ਹੀ ਆ, ਤੁਸੀਂ ਨਹੀਂ ਬਚਦੇ, ਤੁਸੀਂ ਆ ਜਵਾਕ ਨੂੰ ਕਿਸੇ ਚੰਗੇ ਘਰ ਦੇ ਗੋਦ ਪਾ ਦਿਓ, ਇਹਦੀ ਜ਼ਿੰਦਗੀ ਬਣ ਜੂਗੀ, ਨਹੀਂ ਤੁਸੀਂ ਜਵਾਕ ਮਾਰ ਦੇਣਾ। ਚਲੋ ਜੀ, ਮੁੜ ਕੇ ਕੁੜੀ ਦੇ ਤਾਏ ਸਹੁਰੇ ਨੇ ਇਹ ਜਵਾਕ ਕਿਸੇ ਨੂੰ ਵਿਕਾਤਾ 1,80,000 ਦਾ। ਉਦੋਂ ਨਸ਼ੇ ਦੀ ਪੂਰਤੀ ਲਈ ਇਹਨਾਂ ਦੋਨਾਂ ਜੀਆਂ ਨੇ 1,80,000 ਦਾ ਜਵਾਕ ਆਪਦਾ ਵੇਚਤਾ। ਇੱਕ ਸੋਫਾ ਲੈ ਆਂਦਾ, ਬੈੱਡ ਲੈ ਆਂਦੇ, ਅਲਮਾਰੀ ਲੈ ਆਂਦੀ, ਕੁਛ ਇਹਨਾਂ ਨੇ ਕੱਪੜੇ ਲੈ ਆਂਦੇ, ਬਾਕੀ ਪੈਸੇ ਇਹਨਾਂ ਨੇ ਚਿੱਟੇ 'ਚ ਉਡਾ ਤੇ। ਦੋਨੇ ਜੀ ਡੱਕ ਕੇ ਪਏ ਰਹਿੰਦੇ ਸੀਗੇ। ਫਿਰ ਜਦੋਂ ਤੁਹਾਨੂੰ ਪਤਾ ਜਿਹੜੀਆਂ ਆਂਦਰਾਂ ਹੁੰਦੀਆਂ ਨੇ, ਉਹ ਵੀ ਬੜੀ ਚੀਜ਼ ਹੁੰਦੀਆਂ ਨੇ। ਹੁਣ ਜਦੋਂ ਮਾੜਾ ਜਿਹਾ ਨਸ਼ੇ ਦੀ ਲੋਰ ਲੱਥਿਆ ਕਰੇ, ਇਹਨੂੰ ਆਪਦੇ ਪੁੱਤ ਦੀ ਯਾਦ ਆਇਆ ਕਰੇ, ਉਧਰੋਂ ਚਿੱਟੇ ਤੋੜ ਵੱਜਿਆ ਕਰੇ, ਉਧਰੋਂ ਪੁੱਤ ਦੀ ਯਾਦ ਆਇਆ ਕਰੇ, ਫਿਰ ਰੋਇਆ ਕਰੇ ਵੀ ਮੇਰਾ ਪੁੱਤ ਲਿਆਓ, ਮੇਰਾ ਪੁੱਤ ਲਿਆਓ। ਹੁਣ ਇਹ ਦੋਨੇ ਜੀ ਇਹ ਗੱਲ ਕਹਿੰਦੇ ਆ ਵੀ ਸਾਡਾ ਪੁੱਤ ਵਾਪਸ ਕਰਾਓ, ਪਰ ਹੁਣ 1,80,000 ਰੁਪਏ ਇਹਨਾਂ ਨੇ ਵਰਤ ਲਿਆ। ਪਰ ਜਿਹੜੇ ਬੰਦੇ ਪੁੱਤ ਨੂੰ ਖਰੀਦ ਕੇ ਲੈ ਗਏ 1,80,000 ਦਾ, ਉਹਨਾਂ ਦਾ ਬਈ ਕੋਈ ਕਸੂਰ ਨਹੀਂ। ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੇ ਤਾਂ ਪੈਸੇ ਭਰ ਕੇ ਆਪਦਾ ਪੁੱਤ ਬਣਾਇਆ। ਜਿੰਨੇ ਜੋਗੇ ਉਹ ਹੋਣਗੇ, ਕੱਲ ਨੂੰ ਉਹੋ ਜਿਹੀ ਪ੍ਰਾਪਰਟੀ ਵੀ ਆਪਦੇ ਪੁੱਤ ਨੂੰ ਜ਼ਰੂਰ ਦੇਣਗੇ, ਕਿਉਂਕਿ ਜਿਹੜੇ ਬੰਦੇ 1,80,000 ਭਰ ਸਕਦੇ ਆ, ਇਹਦਾ ਮਤਲਬ ਉਹਨਾਂ ਕੋਲੇ ਪ੍ਰਾਪਰਟੀ ਹੋਊਗੀ, ਨਾਲੇ ਲੋੜਵੰਦ ਪਰਿਵਾਰ ਨੇ ਲਿਆ ਹੋਊਗਾ ਜਵਾਕ, ਹੋਰ ਕੋਈ ਐਵੇਂ ਜਵਾਕ ਨੂੰ ਲੈਂਦਾ ਵੀ ਨਹੀਂਗਾ। ਹੁਣ ਇਹ ਪਿੰਡ ਦੇ ਸਰਪੰਚ ਨੂੰ ਵੀ ਕਹਿੰਦੇ ਆ, ਥਾਣੇ ਵੀ ਗਏ ਆ, ਪਿੰਡ ਦੀ ਪੰਚਾਇਤ ਨੂੰ ਕਹਿੰਦੇ ਵੀ ਸਾਡਾ ਜਵਾਕ ਵਾਪਸ ਕਰਾਓ। ਪਰ ਮੈਂ ਪਿੰਡ ਦੀ ਪੰਚਾਇਤ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਭਰਾਵੋ, ਤੁਸੀਂ ਪਾਪਾਂ ਦੇ ਭਾਗੀ ਨਾ ਬਣਿਆ ਜੇ। ਇਹਨਾਂ ਦੀ ਜ਼ਿੰਦਗੀ ਨਰਕ ਬਣੀ ਪਈ ਆ। ਕੱਲ ਨੂੰ ਤੁਸੀਂ ਜਵਾਕ ਵਾਪਸ ਕਰਾਤਾ, ਜਵਾਕ ਦੀ ਜ਼ਿੰਦਗੀ ਵੀ ਨਰਕ ਬਣ ਜਾਣੀ ਆ। ਕੱਲ ਨੂੰ ਮਾਂ ਪਿਓ ਵੱਲ ਵੇਖ ਕੇ ਉਹ ਵੀ ਇਸੇ ਰਾਹ ਤੇ ਤੁਰੂਗਾ। ਤੁਹਾਡੇ ਅੱਗੇ ਇਹ ਬੇਨਤੀ ਹੈ ਕਿ ਪਹਿਲਾਂ ਇਹਨਾਂ ਦੋਨਾਂ ਜੀਆਂ ਨੂੰ ਕਹੋ ਵੀ ਭਾਈ ਤੁਸੀਂ ਨਸ਼ਾ ਛੱਡੋ, ਨਸ਼ਾ ਛੱਡ ਕੇ ਆਪਦੀ ਮਿਹਨਤ ਕਰਨੀ ਸ਼ੁਰੂ ਕਰੋ। ਜਦੋਂ ਪਿੰਡ ਵਾਲਿਆਂ ਨੂੰ ਲੱਗੂਗਾ, ਪੰਚਾਇਤ ਨੂੰ ਲੱਗੂਗੀ ਹਾਂ ਇਹ ਨਸ਼ੇ ਨੂੰ ਬਿਲਕੁਲ ਛੱਡ ਗਏ ਆ, ਮਿਹਨਤ ਕਰਨ ਲੱਗ ਗਿਆ, ਉਸ ਤੋਂ ਬਾਅਦ ਇਹਨਾਂ ਦੇ ਜਵਾਕ ਝੋਲੀ ਪਵਾ ਦਿਆ ਜੇ। ਓਨਾ ਟਾਈਮ ਜਵਾਕ ਨੂੰ ਵਾਪਸ ਨਾ ਕਰਾਇਆ ਜੇ, ਕਿਉਂਕਿ ਇਹਨਾਂ ਨੇ ਜਵਾਕ ਕਿਸੇ ਨਾ ਕਿਸੇ ਤਰੀਕੇ ਮਾਰ ਬਹਿਣਾ। ਇਹ ਨਹੀਂ ਪਤਾ ਵੀ ਉਹ ਜਵਾਕ ਕਿਤੇ ਹੋਰ ਪਾਸੇ ਮਹਿੰਗਾ ਵਿਕਦਾ ਹੋਵੇ ਤੇ ਇਹ ਮਹਿੰਗਾ ਵੇਚਣ ਨੂੰ ਫਿਰਦੇ ਹੋਣ, ਕਿਉਂਕਿ ਨਸ਼ੇੜੀ ਬੰਦੇ ਦੀ ਜ਼ਮੀਰ ਮਰ ਜਾਂਦੀ ਆ, ਨਸ਼ੇੜੀ ਬੰਦੇ ਨੂੰ ਕੋਈ ਵੀ ਰਿਸ਼ਤਾ ਮਾਇਨੇ ਨਹੀਂ ਰੱਖਦਾ ਹੁੰਦਾ। ਤੇ ਤੁਸੀਂ ਪਾਪ ਦੇ ਭਾਗੀ ਨਾ ਬਣਿਆ ਜੇ।
ਕਿਉਂਕਿ ਉਹ ਚੰਗੇ ਘਰ 'ਚ ਜਵਾਕ ਗਿਆ, ਉੱਥੇ ਉਹਦੀ ਜ਼ਿੰਦਗੀ ਸਵਰਗ ਵਰਗੀ ਬਣ ਜਾਣੀ ਆ, ਅਗਲੇ ਨੇ ਪੜ੍ਹਾ ਲਿਖਾ ਲੈਣਾ, ਕੱਲ੍ਹ ਨੂੰ ਚੰਗੇ ਘਰੇ ਉਹਦਾ ਵਿਆਹ ਹੋ ਜਾਊਗਾ, ਉਹ ਤਾਂ ਹੋ ਗਿਆ ਪੁੰਨ। ਪਰ ਇਹ ਦੋਨੇ ਜੀ ਨਸ਼ੇੜੀ ਆ। ਹੁਣ ਇਹ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਫਿਰਦੇ ਆ, ਚੈਨਲਾਂ ਤੇ ਬਿਆਨ ਦਿੰਦੇ ਫਿਰਦੇ ਵੀ ਸਾਡਾ ਪੁੱਤ ਵਾਪਸ ਕਰਾਓ, ਸਾਡੇ ਤੋਂ ਗਲਤੀ ਹੋ ਗਈ, ਅਸੀਂ 1,80,000 ਦਾ ਵੇਚਤਾ, ਜੇ ਵੇਚਤਾ, ਉਹ ਵੇਚਤਾ। ਠੀਕ ਆ, ਵੇਖ ਕੇ ਹਾਲਾਤ ਤਰਸ ਆਉਂਦਾ, ਬਹੁਤ ਮਾੜਾ ਹੋਇਆ, ਨਹੀਂ ਸੀ ਹੋਣਾ ਚਾਹੀਦਾ। ਪਰ ਇਹ ਵੇਖੋ ਕਿ ਮਾਂ ਪਿਓ ਦੇ ਹਾਲਾਤ ਕੀ ਨੇ, ਕੀ ਇਹ ਜਵਾਕ ਨੂੰ ਸਾਂਭ ਸਕਦੇ ਆ? ਕਦੇ ਨਹੀਂ ਸਾਂਭ ਸਕਦੇ। ਜਿਹੜੇ ਮਾਂ ਪਿਓ ਨੇ ਚਿੱਟਾ ਲਾਉਣ ਦੀ ਖਾਤਰ ਪੁੱਤ 1,80,000 ਦਾ ਵੇਚਤਾ, ਉਹਨਾਂ ਨੂੰ ਪੁੱਤ ਨਾਲ ਕਿੰਨਾ ਕੁ ਪਿਆਰ ਹੋਊਗਾ, ਇਹ ਗੱਲ ਤੁਸੀਂ ਆਪ ਸੋਚ ਲਓ। ਇੱਕ ਪਾਸੇ ਮਾਂ ਦੇ ਚਿੱਟਾ ਸੀ, ਇੱਕ ਪਾਸੇ ਮਾਂ ਦਾ ਪੁੱਤ ਸੀ, ਤੇ ਮਾਂ ਨੇ ਚਿੱਟੇ ਨੂੰ ਚੁਣ ਲਿਆ, ਕਹਿੰਦੀ ਮੈਂ ਚਿੱਟੇ ਨੂੰ ਨਹੀਂ ਛੱਡ ਸਕਦੀ, ਪੁੱਤ ਨੂੰ ਛੱਡਤਾ, ਪੁੱਤ ਨੂੰ ਵੇਚਤਾ। ਜਿਹੜੀਆਂ ਮਾਵਾਂ ਹੁੰਦੀਆਂ ਨੇ ਉਹ ਤਾਂ ਪੁੱਤ ਦੇ ਕੰਡਾ ਵੱਜਿਆ ਨਹੀਂ ਜਰਦੀਆਂ। ਤੇ ਆਹ ਕਲਯੁਗੀ ਮਾਂ ਪਿਓ ਵੇਖੋ, ਜਿਨ੍ਹਾਂ ਨੇ ਚਿੱਟੇ ਦੀ ਪੂਰਤੀ ਲਈ 1,80,000 ਦਾ ਆਪਦਾ ਪੁੱਤ ਹੀ ਵੇਚਤਾ ਯਾਰ। ਦੇਖੋ ਲੋਕੋ, ਹੋਰ ਕਿਵੇਂ ਕਲਯੁਗ ਆਊਗਾ, ਐਡਾ ਕਹਿਰ ਦੁਨੀਆ ਤੇ ਯਾਰ। ਮਾਂ ਦੇ ਰਿਸ਼ਤੇ ਤੋਂ ਵੱਧ ਕੇ ਉੱਚਾ ਸੁੱਚਾ ਕੋਈ ਰਿਸ਼ਤਾ ਦੁਨੀਆ ਤੇ ਨਹੀਂ ਹੈਗਾ। ਪਰ ਕਲਯੁਗ ਦੀ ਖੇਡ ਵੇਖੋ ਕਿ ਮਾਂ ਚਿੱਟਾ ਲਾਉਣ ਲੱਗ ਗਈ, ਪਿਓ ਨੇ ਮਾਂ ਚਿੱਟੇ ਤੇ ਲਾਤੀ, ਤੇ ਮਾਂ ਕਹਿੰਦੀ ਮੈਂ ਚਿੱਟਾ ਨਹੀਂ ਛੱਡ ਸਕਦੀ, ਮੈਂ ਪੁੱਤ ਨੂੰ ਵੇਚ ਦੂੰਗੀ, ਮੈਂ ਪੁੱਤ ਵੇਚ ਕੇ ਆਪਦਾ ਚਿੱਟਾ ਪੂਰਾ ਕਰ ਲਾਂ, ਕਿਤੇ ਮੈਂ ਨਾ ਤੋੜ ਨਾਲ ਮਰ ਜਾਂ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਕੋਈ ਹੋਰ ਮਾਂ ਨਾ ਇਸ ਦਲਦਲ 'ਚ ਵੜ ਜੇ, ਕੋਈ ਹੋਰ ਮਾਂ ਪਿਓ ਨਾ ਇਹੋ ਜਿਹੀ ਘਟੀਆ ਕਰਤੂਤ ਕਰ ਜੇ। ਸਾਡਾ ਮਕਸਦ ਲੋਕਾਂ ਨੂੰ ਭਰਾਵੋ ਸੁਚੇਤ ਕਰਨਾ, ਅਵੇਅਰ ਕਰਨਾ ਕਿ ਭਰਾਵੋ ਨਸ਼ੇ ਦੀ ਦਲਦਲ ਚੋਂ ਬਚ ਜਾਓ। ਇਹ ਚਿੱਟੇ ਦੀ ਦਲਦਲ ਬੜੀ ਮਾੜੀ ਆ, ਚਿੱਟੇ ਨੇ ਬੜੇ ਘਰ ਉਜਾੜ ਤੇ, ਬੜੀਆਂ ਮਾਵਾਂ ਦੇ ਪੁੱਤ ਖਾ ਗਿਆ। ਤੇ ਅੱਜ ਪੰਜਾਬ ਦੇ ਹਾਲਾਤ ਵੇਖੋ, 35-40% ਕੁੜੀਆਂ ਵੀ ਚਿੱਟੇ ਦਲਦਲ 'ਚ ਵੜ ਚੁੱਕੀਆਂ ਨੇ। ਆਹ ਜਿਉਂਦਾ ਜਾਗਦਾ ਤੁਹਾਡੇ ਸਾਹਮਣੇ ਪ੍ਰੂਫ ਪਿਆ ਕਿ ਮੁੰਡਾ ਨਸ਼ਾ ਲਾਉਂਦਾ ਸੀ, ਇੰਸਟਾਗ੍ਰਾਮ ਤੋਂ ਕੁੜੀ ਲੱਭ ਕੇ ਲਵ ਮੈਰਿਜ ਕਰਾ ਲਈ, ਫਿਰ ਕੁੜੀ ਵੀ ਚਿੱਟੇ ਤੇ ਲਾਤੀ, ਤੇ ਦੋਨਾਂ ਜੀਆਂ ਨੇ ਚਿੱਟੇ ਦੀ ਪੂਰਤੀ ਲਈ ਆਪਦਾ ਪੁੱਤ ਵੇਚਤਾ 1,80,000 ਦਾ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।